ਤੇ ਕਬੀਰ ਸਾਹਿਬ ਕਹਿੰਦੇ ਨੇ ਦਰਵਾਜ਼ੇ ਤੇ ਲੰਮਾ ਪੈ ਜਾ। ਕਬੀਰ ਸਾਹਿਬ ਕਹਿੰਦੇ ਵੀ ਮੈਂ ਪਿਆ ਰਿਹਾ ਲੰਮਾ ਉਹਦੇ ਦਰਵਾਜ਼ੇ ਤੇ, ਮੇਰੀ ਨਹੀਂ ਸੀ ਸੁਣਦਾ, ਬਾਹਰ ਪਿਆ ਹੋਇਆ ਸੀ। ਕਿਸੇ ਪੁੱਛਿਆ ਵੀ ਅੰਦਰ ਜਾ ਕੇ ਗੱਲ ਕਰ ਲੈ, ਉਹ ਬਾਹਰ ਦਰਵਾਜ਼ੇ ਦੇ ਬਾਹਰ ਕਿਉਂ ਲੰਮਾ ਪਿਆ ਹੈ? ਤੇ ਪੁੱਛਣ ਵਾਲੇ ਨੇ ਕਿਹਾ ਵੀ ਇੱਥੇ ਕਿੰਨੇ ਕੁ ਦਿਨ ਸਾਲ ਲੰਮਾ ਪਿਆ ਰਹੇਗਾ? ਉਹ ਕਹਿੰਦੇ ਮੈਂ ਉਹਦੇ ਰਾਹ ਦੇ ਨਾਲ ਲੰਮਾ ਤਾਂ ਪਿਆ, ਇੱਥੋਂ ਕਈ ਵਾਰੀ ਉਹ ਬਾਹਰ ਜਾਂਦਾ ਹੈ ਤੇ ਕਈ ਵਾਰੀ ਅੰਦਰ ਆਉਂਦਾ ਹੈ। ਹੋ ਸਕਦਾ ਲੰਘਦੇ ਆਉਂਦੇ ਦੀ ਨਜ਼ਰ ਪੈ ਜਾਏ ਤੇ ਪੁੱਛ ਹੀ ਲਵੇ ਵੀ ਆਹ ਬੰਦਾ ਬੜੇ ਦਿਨਾਂ ਦਾ ਇੱਥੇ ਬੈਠਾ ਹੈ, ਕੀ ਗੱਲ ਹੈ? ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ। ਆਹ ਬੰਦਾ ਕੌਣ ਹੈ ਜਿਹਨੂੰ ਕਈ ਸਾਲ ਹੋ ਗਏ ਨੇ ਦਰਵਾਜ਼ੇ ਅੱਗੇ ਲੰਮੇ ਪਿਆ ਨੂੰ, ਪਰਾ ਹਮਾਰੇ ਬਾਰ। ਕਹਿੰਦੇ ਇਸ ਕਰਕੇ ਮੈਂ ਲੰਮਾ ਪੈ ਗਿਆ। ਤੇ ਸਿੱਖ ਗੁਰੂ ਦੇ ਉੱਤੇ ਭਰੋਸਾ ਕਰੇ, ਮਰ ਜਾਏ ਗੁਰੂ ਦੇ ਚਰਨਾਂ ਦੇ ਉੱਤੇ, ਕਿਰਪਾ ਤੇ ਸਤਿਗੁਰੂ ਨੇ ਕਰਨੀ।